ਸਤਿ ਸ਼੍ਰੀ ਅਕਾਲ ਜੀ, ਮੈਂ ਪਰਮੇਸ਼ਰ ਸਿੰਘ ਬੇਰਕਲਾਂ, Ajit WebTV ਦਾ ਪ੍ਰੋਗਰਾਮ ਚੋਣ ਅਖਾੜਾ ਲੈ ਕੇ ਅੱਜ ਅਸੀਂ ਪਹੁੰਚੇ ਹਾਂ ਪਿੰਡ HARNAM PURA. ਇੱਥੋਂ ਦੀ ਪੰਚਾਇਤ ਨੇ ਕੌਮੀ ਪੱਧਰ ਦਾ ਇਨਾਮ ਜਿੱਤਿਆ ਹੈਗਾ ਪ੍ਰਧਾਨ ਮੰਤਰੀ ਤੋਂ। ਦੇਸ਼ ਦੀਆਂ ਜਿਹੜੀਆਂ ਚੋਟੀ ਦੀਆਂ ਪੰਚਾਇਤਾਂ ਨੂੰ ਮਿਲੇ ਆ ਉਹ ਇਨਾਮ। ਉਹ ਪੰਜਾਬ ਦੇ ਵਿੱਚੋਂ ਗਿਣਤੀ ਦੀਆਂ ਕੁਝ ਦੋ ਤਿੰਨ ਪੰਚਾਇਤਾਂ ਸੀਗੀਆਂ, ਉਹਨਾਂ ਦੇ ਵਿੱਚੋਂ ਇਹ ਪਿੰਡ HARNAM PURA ਵੀ ਇੱਕ ਆ ਜਿਨ੍ਹਾਂ ਨੂੰ ਇਹ ਇਨਾਮ ਮਿਲਿਆ ਚੰਗੇ ਕੰਮਾਂ ਲਈ। ਤੁਸੀਂ ਇੱਥੇ ਵੇਖ ਸਕਦੇ ਹੋ, ਬਾਅਦ ਦੇ ਵਿੱਚ ਵੀ ਤੁਹਾਨੂੰ ਵਿਖਾਵਾਂਗੇ ਕਿ ਕਿਸ ਤਰ੍ਹਾਂ ਦੇ ਵਿਕਾਸ ਕਾਰਜ ਹੋਏ ਆ ਔਰ ਪਿੰਡ ਵਾਲਿਆਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਕਿ ਪਿੰਡ ਲਈ ਪਿਛਲੀ ਪੰਚਾਇਤ ਨੇ ਕੀ ਕੁਝ ਕੀਤਾ ਹੈਗਾ ਤੇ ਕੀ ਕੁਝ ਹੋਰ ਹੋਣ ਵਾਲਾ ਜੋ ਨਵੀਂ ਪੰਚਾਇਤ ਤੋਂ ਇਹ ਤਵੱਕੋ ਰੱਖਦੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Ajit WebTV ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਪਿੰਡ HARNAM PURA ਦੇ ਵਾਸੀਆਂ ਦਾ। ਤੇ ਅਸੀਂ ਹੁਣ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਪਿਛਲੀ ਜਿਹੜੀ ਪੰਚਾਇਤ ਸੀਗੀ ਤੁਹਾਡੀ, ਉਹਨੇ ਪਿੰਡ ਲਈ ਕਿੰਨੇ ਕੁ ਚੰਗੇ ਕੰਮ ਕੀਤੇ ਆ, ਕੀ ਕੁਛ ਕੀਤਾ?
ਉਹਨਾਂ ਨੇ ਜੀ ਕੰਮ ਬਹੁਤ ਵਧੀਆ ਕੀਤੇ ਨੇ। ਸਕੂਲ ਆਪਣੇ ਪਲੱਸ ਟੂ ਤੱਕ ਕਰਵਾਇਆ ਅਤੇ ਬਾਕੀ ਪਿੰਡ ਦੇ ਸਾਰੇ ਰਸਤੇ ਬਹੁਤ ਬਹੁਤ ਵਧੀਆ ਬਣਵਾਏ ਨੇ ਅਤੇ ਬਾਕੀ ਪਿੰਡ 'ਚ ਸੁਵਿਧਾ ਕੇਂਦਰ ਵੀ ਬਣਵਾਇਆ ਅਤੇ ਜਿੰਮ ਦਾ ਸਮਾਨ ਵੀ ਸਾਰਾ ਲੈ ਕੇ ਆਏ ਅਤੇ ਪਿੰਡ 'ਚ ਜੇ ਕੋਈ ਲੜਾਈ ਝਗੜਾ ਹੁੰਦਾ ਸੀ ਤਾਂ ਉਹਦਾ ਫੈਸਲਾ ਪਿੰਡ 'ਚ ਹੀ ਹੋ ਜਾਂਦਾ ਸੀ। ਅਤੇ ਬਾਕੀ ਸ਼ਮਸ਼ਾਨ ਘਾਟ ਬਹੁਤ ਇਲਾਕੇ 'ਚੋਂ ਵਧੀਆ ਸ਼ਮਸ਼ਾਨ ਘਾਟ ਇਹਨਾਂ ਨੇ ਬਣਾਇਆ।
ਹੁਣ ਜਿਹੜੀ ਨਵੀਂ ਚੋਣ ਹੋ ਰਹੀ ਆ ਉਹਦੇ ਵਿੱਚ ਜਿੱਦਾਂ ਤੁਸੀਂ ਪਹਿਲਾਂ ਦੱਸਿਆ ਕਿ ਦੋ ਉਮੀਦਵਾਰ ਨੇ ਜਿਹੜੇ ਸਰਪੰਚ ਦੀ ਚੋਣ ਲੜ ਰਹੇ ਆ ਔਰ ਬਾਕੀ ਮੈਂਬਰ ਪੰਚਾਇਤ ਹੈਗੇ ਆ, ਕਿਸ ਤਰ੍ਹਾਂ ਦੀ ਤੁਸੀਂ ਤਵੱਕੋ ਰੱਖਦੇ ਹੋ ਕਿ ਹੋਰ ਜਿਹੜੇ ਕੰਮ ਪਿੰਡ ਦੇ ਹੋਣ ਵਾਲੇ ਆ ਉਹ ਕੀ ਕੀ ਹੋਣਾ ਚਾਹੀਦਾ ਪਿੰਡ ਦੇ ਵਿੱਚ?
ਇੱਕ ਤਾਂ ਜੀ ਸਾਡੇ ਪਿੰਡ 'ਚ ਕਮਿਊਨਿਟੀ ਸੈਂਟਰ ਹੈ ਨਹੀਂ। ਕਮਿਊਨਿਟੀ ਸੈਂਟਰ ਦੀ ਪਿੰਡ ਨੂੰ ਜ਼ਰੂਰਤ ਬਹੁਤ ਆ, ਕਿਉਂਕਿ ਅੱਜ ਕੱਲ੍ਹ ਪੈਲਸਾਂ ਦਾ ਖਰਚਾ ਬਹੁਤ ਆ। ਗਰੀਬ ਨੇ ਜੇ ਕਿਸੇ ਨੇ ਵਿਆਹ ਕਰਨਾ, ਲੱਖ ਲੱਖ ਦੋ ਦੋ ਲੱਖ ਰੁਪਈਆ ਪੈਲਸਾਂ ਦਾ ਖਰਚਾ ਨਹੀਂ ਦੇ ਸਕਦਾ। ਜੇ ਪਿੰਡ ਦੇ ਵਿੱਚ ਕਮਿਊਨਿਟੀ ਸੈਂਟਰ ਹੋਊਗਾ ਤਾਂ ਗਰੀਬ ਬੱਚਿਆਂ ਦਾ ਵਿਆਹ ਇੱਥੇ ਪਿੰਡ 'ਚ ਹੀ ਹੋ ਸਕਦਾ, ਪੰਜ ਸੱਤ ਹਜ਼ਾਰ ਰੁਪਈਏ ਦੇ ਵਿੱਚ। ਚਲੋ ਫੀਸ ਹੁੰਦੀ ਆ, ਉਹ ਅਗਲਾ ਦੇ ਸਕਦਾ। ਇੱਕ ਸਾਡੇ ਸਕੂਲ ਦੇ ਪਿੰਡ ਦੇ ਵਿੱਚ ਡਿਸਪੈਂਸਰੀ ਜਾਂ ਹਸਪਤਾਲ ਦੀ ਕੋਈ ਸਹੂਲਤ ਹਾਲੇ ਤੱਕ ਹੈ ਨਹੀਂ, ਉਹ ਬਣਨਾ ਚਾਹੀਦਾ। ਇਹ ਦੋਨਾਂ ਉਮੀਦਵਾਰਾਂ ਤੋਂ ਜਾਨੂੰ ਉਮੀਦ ਹੈਗੀ ਆ ਵੀ ਇਹ ਕਰ ਦੇਣਗੇ ਕੰਮ। ਵੀਹ ਸਾਲ ਤੋਂ ਸਾਡੇ ਪਿੰਡ ਦੇ ਜੋ ਸਰਪੰਚ ਨੇ ਪ੍ਰੇਮ ਸਿੰਘ ਐਡਵੋਕੇਟ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤੇ ਨੇ ਜੀ। ਸੁਵਿਧਾ ਸੈਂਟਰ ਵੀ ਆਇਆ, ਪਰ ਉਹ ਸਰਕਾਰਾਂ ਹੁਣ ਬੰਦ ਕਰਾਈ ਜਾਂਦੀਆਂ ਨੇ। ਹੁਣ ਪੱਚੀ ਪਿੰਡਾਂ ਦਾ ਇੱਕ ਬਣਾਤਾ, ਉਹ ਸਾਨੂੰ ਫੇਰ ਲੁਧਿਆਣੇ ਜਾਣਾ ਪੈਂਦਾ ਉਹ ਕੰਮਾਂ ਲਈ। ਵਧੀਆ ਆ ਗਿਆ ਸੀ ਸਾਡੇ ਪਿੰਡ, ਫਿਰ ਬੰਦ ਹੋ ਗਿਆ। ਸਕੂਲ ਸਾਡਾ ਪਹਿਲਾਂ ਅੱਠਵੀਂ ਤੱਕ ਸੀ, ਅੱਠਵੀਂ ਤੋਂ ਬਾਅਦ ਅਸੀਂ ਵੀ ਦੂਜੇ ਪਿੰਡਾਂ 'ਚ ਪੜ੍ਹੇ ਹਾਂ ਜਾਂ ਲੁਧਿਆਣੇ ਜਾ ਕੇ ਪੜ੍ਹੇ ਹਾਂ। ਇਹਨਾਂ ਨੇ ਪਲੱਸ ਟੂ ਤੱਕ ਕਰਵਾਤਾ ਸਕੂਲ। ਗਲੀਆਂ ਨਾਲੀਆਂ ਸਾਡੀਆਂ ਵਧੀਆ ਬਣ ਗਈਆਂ, ਸ਼ਮਸ਼ਾਨ ਘਾਟ ਆ ਸਾਡੇ ਉਹ ਵੀ ਵਧੀਆ ਬਣ ਗਿਆ, ਵਾਟਰ ਸਪਲਾਈ ਆ ਸਾਡੇ ਉਹ ਵਧੀਆ ਵਾ। ਸਭ ਕੁਝ ਜਾਣੀ ਕਿ ਪਿੰਡ ਦਾ ਕੰਮ ਸਰਪੰਚ ਸਾਹਿਬ ਨੇ ਬਹੁਤ ਵਧੀਆ ਕੀਤੇ ਨੇ।
ਤੇ ਪਾਰਟੀ ਬਾਜੀ ਜਾਂ ਧੜੇਬੰਦੀ ਚਲੋ ਇਹ ਦਸ ਦਿਨਾਂ ਦੀ ਹੁੰਦੀ ਆ ਪਿੰਡਾਂ ਦੇ ਵਿੱਚ, ਉਦੋਂ ਬਾਅਦ ਸਾਡਾ ਪਿੰਡ ਫਿਰ ਇੱਕ ਭਾਈਚਾਰੇ ਵਾਂਗੂ ਵੀ ਵਰਤਦਾ ਜੀ।
ਹੁਣ ਜਿਹੜੀ ਨਵੀਂ ਪੰਚਾਇਤ ਚੁਣੀ ਜਾ ਰਹੀ ਆ, ਉਹਦੇ ਵਿੱਚ ਤੁਸੀਂ ਕਿਹੋ ਜਿਹੇ ਨੁਮਾਇੰਦੇ ਸੋਚਦੇ ਹੋ ਕਿ ਆਉਣੇ ਚਾਹੀਦੇ ਆ? ਘੱਟੋ ਘੱਟ ਜਿੱਦਾਂ ਯੋਗਤਾ ਗੱਲਾਂ ਚੱਲਦੀਆਂ ਨੇ ਕਿ ਸਰਪੰਚ ਆ ਜਾਂ ਮੈਂਬਰ ਪੰਚਾਇਤ ਆ, ਜਿਹੜਾ ਪੜ੍ਹਿਆ ਲਿਖਿਆ ਹੋਣਾ ਚਾਹੀਦਾ ਉਹਨੂੰ, ਤਾਂ ਕਿ ਸਰਕਾਰੀ ਦਰਬਾਰੇ ਜਦੋਂ ਉਹ ਜਾਂਦਾ ਕਾਨੂੰਨ ਦੀ ਸਮਝ ਹੋਣੀ ਚਾਹੀਦੀ ਆ ਔਰ ਸਰਕਾਰ ਦੇ ਨਿਯਮਾਂ ਦੀ ਸਮਝ ਹੋਣੀ ਚਾਹੀਦੀ ਹੈ। ਕੀ ਇਹਦੇ ਬਾਰੇ ਤੁਹਾਡੇ ਕੀ ਵਿਚਾਰ ਹੈਗੇ ਆ?
ਯੋਗਤਾ ਹੁਣ ਕੀ ਕਹੀਏ ਜੀ, ਜਦ ਪੰਜਾਬ ਦਾ ਸਿੱਖਿਆ ਮੰਤਰੀ ਬਾਰਾਂ ਪਾਸ, ਇੱਥੇ ਯੋਗਤਾ ਪੰਚਾਂ ਸਰਪੰਚਾਂ ਦੀ ਕੀ ਕਹਿ ਸਕਦੇ ਹਾਂ ਆਪਾਂ? ਓ ਪੀ ਸੋਨੀ ਨੇ ਸਿੱਖਿਆ ਮੰਤਰੀ ਪਲੱਸ ਟੂ ਪਾਸ ਨੇ, ਉਹਨਾਂ ਨੂੰ ਕੀ ਕਹਾਂਗੇ ਅਸੀਂ ਦੱਸੋ? ਪੰਚਾਂ ਸਰਪੰਚਾਂ ਦੇ ਹੁਣ ਪਿੰਡਾਂ ਦੇ ਵਿੱਚ ਕਿੰਨਾ ਕੁ ਬੰਦਾ ਪੜ੍ਹਿਆ ਹੁੰਦਾ? ਦਸ ਬਾਰਾਂ ਪੜ੍ਹਿਆ ਹੁੰਦਾ ਬਸ, ਇੰਨੇ ਕੀ ਪੜ੍ਹੇ ਹੁੰਦੇ ਆ। ਪਹਿਲੇ ਸਰਪੰਚ ਨੇ ਉਹ ਐਲ ਐਲ ਬੀ ਨੇ, ਐਡਵੋਕੇਟ ਨੇ, ਉਹ ਵਧੀਆ ਪੜ੍ਹੇ ਲਿਖੇ ਨੇ ਤੇ ਸੂਝਵਾਨ ਨੇ, ਤਾਂ ਹੀ ਪਿੰਡ ਦੇ ਇੰਨੇ ਕੰਮ ਹੋਏ ਨੇ। ਜੇ ਕੋਈ ਅਨਪੜ੍ਹ ਬੰਦਾ ਹੁੰਦਾ ਤਾਂ ਸ਼ਾਇਦ ਪਿੰਡ ਇੱਥੇ ਨਾ ਪਹੁੰਚਦਾ। ਜਿਹੜੇ ਅਵਾਰਡ ਮਿਲੇ ਨੇ ਉਹ ਵੀ ਪਿੰਡ ਦੇ ਕੰਮਾਂ ਨੂੰ ਦੇਖ ਕੇ ਹੀ ਗੌਰਮੈਂਟ ਨੇ ਦਿੱਤੇ ਨੇ, ਵੈਸੇ ਤਾਂ ਦਿੱਤੇ ਨਹੀਂ। ਵਿੱਚ ਲੋਕ ਕਹਿੰਦੇ ਨੇ ਵੀ ਫਰਜ਼ੀ ਨੇ, ਪਰ ਅਸੀਂ ਤਾਂ ਕਹਿੰਦੇ ਨਹੀਂ ਵੀ ਫਰਜ਼ੀ ਨੇ, ਕਿਉਂਕਿ ਜੇ ਕੰਮ ਹੁੰਦਾ ਤਾਂ ਉਹ ਅਵਾਰਡ ਵੀ ਤਾਂ ਹੀ ਮਿਲਦੇ ਨੇ ਵੀ ਪਹਿਲਾਂ ਦੇਖ ਕੇ ਜਾਂਦੇ ਆ ਅਗਲੇ, ਗੌਰਮੈਂਟਾਂ ਦੇਖਦੀਆਂ ਨੇ ਵੀ ਪਿੰਡ 'ਚ ਕੋਈ ਕੰਮ ਹੋਇਆ। ਹੁਣ ਯੋਗਤਾ ਦੇ ਤਾਂ ਇਦਾਂ ਵੀ ਦਸ ਦਸ ਪੜ੍ਹੇ ਹੋਏ ਨੇ, ਬਸ ਇੰਨਾ ਕੀ ਹੁੰਦੀ ਆ ਯੋਗਤਾ ਤਾਂ ਪਿੰਡਾਂ ਦੇ ਵਿੱਚ।
ਆਮ ਤੌਰ ਤੇ ਪਿੰਡਾਂ ਦੇ ਵਿੱਚ ਵੇਖਿਆ ਜਾਂਦਾ ਕਿ ਜਾਤਾਂ ਦੇ ਆਧਾਰ ਤੇ ਜ਼ਿਆਦਾ ਰਾਜਨੀਤੀ ਚੱਲਦੀ ਆ। ਇਹ ਜਿਹੜੀਆਂ ਵੈਸੇ ਚੋਣਾਂ ਹੁੰਦੀਆਂ ਨੇ ਪੰਚਾਇਤ ਦੀਆਂ, ਇਹ ਸਾਂਝੇ ਰੂਪ ਦੇ ਵਿੱਚ ਹੁੰਦੀਆਂ ਨੇ। ਇੱਦਾਂ ਕੀ ਤੁਸੀਂ ਠੀਕ ਸਮਝਦੇ ਹੋ ਕਿ ਜਿਸ ਤਰ੍ਹਾਂ ਕੋਈ ਜਾਤ ਬਰਾਦਰੀ ਵੱਲੋਂ ਕੋਈ ਉਮੀਦਵਾਰ ਖੜਾ ਤੇ ਉਹਨੂੰ ਉਹਦੀ ਜਾਤ ਬਰਾਦਰੀ ਦੇ ਆਧਾਰ ਤੇ ਵੋਟ ਪਾਈ ਜਾਵੇ ਕਿ ਨਾ ਪਾਈ ਜਾਵੇ?
ਜਾਤ ਪਾਤ ਦੇਖੋ ਜੀ, ਸਾਡਾ ਜਿਹੜਾ ਵਾਰਡ ਆ, ਇਹ ਸਾਡਾ ਪੰਜ ਤਿੰਨ ਨੰਬਰ ਵਾਰਡ ਆ, ਇਹ ਸਾਡਾ ਜਨਰਲ ਵਾਰਡ ਆ, ਤੇ ਅਸੀਂ ਸਭ ਤੋਂ ਪਹਿਲਾਂ ਸਾਡੇ ਜ਼ਿਮੀਂਦਾਰਾ ਭਾਈਚਾਰਾ ਖੜਾ ਇੱਥੇ ਵਿੱਚ ਸਾਡੇ, ਇਹਨਾਂ ਦੀ ਵੋਟ ਸਾਡੇ ਇੱਧਰ ਵਾਰਡ 'ਚ ਆ। ਅਸੀਂ ਪਹਿਲ ਦੇ ਆਧਾਰ 'ਤੇ ਇਹਨਾਂ ਨੂੰ ਦਿੱਤਾ, ਪਰ ਇਹਨਾਂ ਨੇ ਪਹਿਲ ਮੈਨੂੰ ਦਿੱਤੀ। ਮੈਂ ਐਸਸੀ ਆ ਵੀ ਬਈ ਨਹੀਂ ਤੂੰ ਚੱਲ ਪੜ੍ਹਿਆ ਲਿਖਿਆ ਥੋੜ੍ਹਾ ਬਹੁਤਾ ਤੇ ਗੱਲ ਵੀ ਕਰ ਲੈਂਦਾ ਤੇ ਤੂੰ ਹੀ ਬਣ। ਤੇ ਪਹਿਲਾਂ ਜਿਹੜਾ ਸਾਡਾ ਉਮੀਦਵਾਰ ਸੀ ਉਹ ਵੀ ਮੇਰਾ ਭਾਈ ਆ, ਮੈਂ ਉਹਨੂੰ ਮੂਹਰੇ ਕਰਦਾ, ਮੈਂ ਕਿਹਾ ਵੀ ਚੱਲ ਠੀਕ ਆ। ਸਾਡੇ ਇੱਥੇ ਪਿੰਡ ਵਿੱਚ ਜਾਤ ਪਾਤ ਦਾ ਕੋਈ ਰੌਲਾ ਨਹੀਂ।
ਤੇ ਜਿਹੜੇ ਹੁਣ ਤੁਸੀਂ ਇੱਕ ਤਾਂ ਕਿਹਾ ਹੈਗਾ ਕਿ ਤੁਹਾਡਾ ਜਿਹੜਾ ਕਮਿਊਨਿਟੀ ਸੈਂਟਰ ਬਣਨ ਵਾਲਾ, ਤੇ ਉਸ ਤੋਂ ਇਲਾਵਾ ਇੱਕ ਦੋ ਗੱਲਾਂ ਜਿਹੜੀਆਂ ਹੋਰ ਕਹੀਆਂ ਨੇ, ਹੋਰ ਕੀ ਜਿਹੜੇ ਰਾਜਨੀਤਿਕ ਤੌਰ ਤੇ ਜਿੱਦਾਂ ਅਕਾਲੀ ਸਰਕਾਰ ਵੇਲੇ ਧੱਕੇਸ਼ਾਹੀਆਂ ਹੁੰਦੀਆਂ ਨੇ ਜਾਂ ਕਾਂਗਰਸ ਸਰਕਾਰ ਆ ਹੁਣ, ਇਹ ਪਾਰਟੀ ਪੱਧਰ ਤੇ ਵੋਟ ਪੈਣੀ ਚਾਹੀਦੀ ਆ ਕਿ ਉੱਦਾਂ ਹੀ ਸਾਂਝੇ ਰੂਪ ਦੇ ਵਿੱਚ ਪੈਣੀ ਚਾਹੀਦੀ ਆ?
ਅਸੀਂ ਤਾਂ ਇਹ ਕਹਾਂਗੇ ਜੀ, ਸਾਂਝੇ ਰੂਪ ਤੇ ਪਵੇ, ਹਰੇਕ ਬੰਦਾ ਬੰਦਾ ਦੇਖ ਕੇ ਪਵੇ, ਇਹਦੇ ਵਿੱਚ ਪਾਰਟੀ ਪੁਲਟੀ ਦਾ ਕੋਈ ਯੋਗਦਾਨ ਨਾ ਪਾਉਣ। ਕਿਹੜਾ ਵੀ ਪਿੰਡ ਦੇ ਲੋਕਾਂ ਨੂੰ ਬੰਦਾ ਵਧੀਆ ਲੱਗਦਾ, ਚਾਹੇ ਕਾਂਗਰਸ ਵਾਲਾ ਚਾਹੇ ਸਰਕਾਰ ਅਕਾਲੀਆਂ ਵਾਲਾ, ਪਰ ਉਹ ਬੰਦਾ ਵਧੀਆ ਹੋਵੇ, ਪਿੰਡ ਦੇ ਵਧੀਆ ਕੰਮ ਕਰੇ, ਉਹਨੂੰ ਵੋਟ ਪਾਈ ਜਾਵੇ।
ਅ, ਇਹ ਨੇ ਜੀ ਪਿੰਡ HARNAM PURA ਦੇ ਅ, ਲੋਕ, ਜਿਨ੍ਹਾਂ ਨੇ ਆਪਣੇ ਅ, ਪੁਰਾਣੀ ਪੰਚਾਇਤ ਬਾਰੇ ਵੀ ਗੱਲਾਂ ਬਾਤਾਂ ਦੱਸੀਆਂ ਸਾਨੂੰ ਤੇ ਜਿਹੜੇ ਪਿੰਡ ਦੇ ਵਿੱਚ ਕੰਮ ਹੋਣ ਵਾਲੇ ਨੇ ਉਹਨਾਂ ਬਾਰੇ ਵੀ ਦੱਸਿਆ। ਮੁੱਖ ਤੌਰ ਤੇ ਇਹਨਾਂ ਦੀ ਮੰਗ ਹੈਗੀ ਆ ਕਿ ਕਮਿਊਨਿਟੀ ਸੈਂਟਰ ਬਣੇ, ਕਿਉਂਕਿ ਵਿਆਹਾਂ ਦਾ ਜਿਹੜਾ ਹੈਗਾ ਅੱਜ ਕੱਲ੍ਹ ਖਰਚੀਲੇ ਹੋ ਗਏ ਨੇ। ਉਹ ਅ, ਜਿਹੜੇ ਗਰੀਬ ਅ, ਤਬਕਾ ਤਾਂ ਛੱਡੋ, ਅੱਜ ਕੱਲ੍ਹ ਜਿਹੜੇ ਸਰਦੇ ਪੁੱਜਦੇ ਘਰ ਵੀ ਨੇ ਉਹ ਵੀ ਵਿਆਹਾਂ ਦਾ ਖਰਚਾ ਚੱਕਣ ਤੋਂ ਵਾਹਵੇ ਵਾਹਵਾ ਹੀ ਤੰਗ ਹੋ ਜਾਂਦੇ ਆ। ਸੋ ਇਸ ਤਰ੍ਹਾਂ ਅਸੀਂ ਅ, ਅੱਜ ਇਹ ਅ, ਪ੍ਰੋਗਰਾਮ ਚੋਣ ਅਖਾੜਾ ਦੇ ਵਿੱਚ ਇਹਨਾਂ ਨਾਲ ਗੱਲਬਾਤ ਕੀਤੀ ਆ। ਹੋਰ ਆਉਣ ਵਾਲੇ ਸਮੇਂ ਦੇ ਵਿੱਚ ਅਗਲੇ ਕਿਸੇ ਹੋਰ ਪਿੰਡ ਦੇ ਵਿੱਚ ਜਾ ਕੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ।